ਬਾਜ਼ੀ ਰਹੀ ਤੇ ਮੈਂ ਪੈਸ ਫਰਾਂਸ ਪਿਛਲੇ 32 ਸਾਲਾਂ ਤੋਂ ਰਹਿ ਰਿਹਾ ਤੇ ਅੱਜ ਤੁਹਾਡੇ ਮਹਰੂਬ ਰੂ ਹੋਇਆ ਕਿ ਜਿਹੜੇ ਫਰਾਂਸ ਦੇ ਵਿੱਚ 2000 ਸੰ 2024 ਜਨਵਰੀ ਤੋਂ ਲੈ ਕੇ ਹੁਣ ਤੱਕ ਬੰਦੇ ਮਰੇ ਜਿਹੜਾ 16 ਉਹਨਾਂ ਦੇ ਵਿੱਚੋਂ ਜਿਹੜੇ ਨਾਂ ਦੇ ਸੰਸਕਾਰ ਹੋਏ ਸੀ ਉਹਨਾਂ ਦੇ ਮਫੁੱਲ ਹੈ ਕਿ ਤੁਹਾਡੇ ਕੋਲ ਪਹੁੰਚਿਆ ਤਿੰਨ ਡੈਡ ਬੋਡੀਆਂ ਸੀ ਪਹਿਲਾਂ ਭੇਜ ਚੁੱਕਿਆ ਇੱਕ ਡੈਡ ਬੋਡੀ ਮੈਂ ਨਾਲ ਲੈ ਕੇ ਆਇਆ ਵਾਂ ਤੇ ਦੋ ਦੇ ਸਰਕਾਰ ਉਥੇ ਮੇਰੇ ਤੋਂ ਬਾਅਦ ਜਿਹੜੇ 128 ਨੌਣਾ ਆ ਤੇ ਇੱਕ ਕੱਲ ਹੋ ਗਿਆ ਆ ਤੇ ਫ੍ਰਾਂਸੇ ਚ ਕੋਈ ਸੰਸਥਾ ਚਲਾਉਂਦੇ ਹਾਂ ਮੈਂ ਸੰਸਥਾ ਚਲਾਉਂਦਾ ਆਂ ਜੀ ਆਰੋਰ ਡਾਉਨਰ ਨਾਮ ਦੀ ਸੰਸਥਾ ਜਿਹੜੀ ਮੈਂ 2005 ਦੀ ਰਜਿਸਟਰਡ ਕਰਵਾਈ ਹੋਈ ਆ ਹਾਂ ਔਰ ਸਾਰਾ ਕੰਮ ਅਸੀਂ ਲੀਗਲ ਤੌਰ ਤੇ ਕਰਦੇ ਆਂ ਸਰਕਾਰੀ ਤੌਰ ਤੇ ਅਸੀਂ ਇਹਨਾਂ ਬੰਦਿਆਂ ਦਾ ਸਨਸਕਾਰ ਕਰਕੇ ਉਹਦੇ ਜਿਹੜੇ ਉੱਥੋਂ ਦੇ ਸਰਟੀਫਿਕੇਟ ਹੁੰਦੇ ਨੇ ਸਨਸਕਾਰ ਦੇ ਉਸ ਚ ਲਿਆ ਕੇ ਪਰਿਵਾਰਾਂ ਨੂੰ ਉਹਨਾਂ ਨੂੰ ਅਸੀਂ ਚਾਉਂਦੇ ਆਂ ਔਰ ਉਸ ਤੋਂ ਜਿਹੜੇ ਫੋਲੋ ਹੁੰਦੇ ਨੇ ਉਹ ਵੀ ਅਸੀਂ ਪਰਿਵਾਰਾਂ ਨੂੰ ਇੱਥੇ ਆ ਕੇ ਦਿੰਨੇ ਆ ਤਾਂ ਕਿ ਉਹਨਾਂ ਦੇ ਪਰਿਵਾਰ ਜਿਹੜੇ ਉਹਦੇ ਆਪਣੇ ਹੱਥੀ ਜਿਹੜੀ ਅਖੀਰਲੀ ਕਿਰਿਆ ਕਰਮ ਆਪਣੇ ਹੱਥੀ ਕਰ ਸਕਣ ਉਹਨਾਂ ਦੀ ਤਾਂ ਕਿ ਉਹਨਾਂ ਨੂੰ ਜਰੂਰ ਨੂੰ ਸ਼ਾਂਤੀ ਬਖਸ਼ੀ ਰਮਾਤਵਾ ਪਰਚਨਨ ਦੇ ਨਾਸ ਦੇਵੇ ਤੇ ਜਿਹੜੇ ਉਹ ਫੁੱਲ ਨੇ ਉਹ ਆਪਣੇ ਹੱਥੀ ਜਿੱਥੇ ਵੀ ਕਿਸੇ ਦਾ ਦਿਲ ਕਰਦਾ ਕੋਈ ਕੀਰਤਪੁਰ ਸਾਹਿਬ ਕੋਈ ਹਰਿਦਵਾਰ ਜਿੱਥੇ ਜਿੱਥੇ ਵੀ ਕਿਸੇ ਦੀ ਨਾਲੇ ਅਸੀਂ ਇਹ ਜਿਹੜਾ ਕੰਮ ਕਰਦੇ ਸਾਰੇ ਧਰਮਾਂ ਵਾਸਤੇ ਕਰਦੇ ਆ ਨਾ ਕਿ ਇਕੱਲੇ ਸਿੱਖਾਂ ਵਾਸਤੇ ਕਰਦੇ ਆ ਜੇ ਕੋਈ ਉੱਤੇ ਹਿੰਦੂ ਵੀਰ ਦੀ ਮੌਤ ਹੋ ਜੰਗੀ ਆ ਤੇ ਉਹਨੂੰ ਅਸੀਂ ਬ੍ਰਾਹਮਣ ਬਲਾ ਕੇ ਉਹਦੀ ਪੂਜਾ ਕਰਵਾਉਂਦੇ ਹਮਨ ਪਰਵਾਨੇ ਆ ਜੇਕਰ ਮੁਸਲਮਾਨ ਦੀ ਕਿਸੇ ਦੀ ਮੌਤ ਹੋ ਜਾਂਦੀ ਤੇ ਅਸੀਂ ਮੌਲਵੀ ਨੂੰ ਬੁਲਾਣੇ ਆ ਜੇਕਰ ਕੋਈ ਜਹੂਦੀ ਦੀ ਮੌਤ ਹੋ ਜਾਂਦੀ ਤੇ ਅਸੀਂ ਪਾਦਰੀ ਨੂੰ ਬੁਲਾਣੇ ਆ ਜਿਵੇਂ ਦਾ ਕੋਈ ਬੰਦਾ ਹੋਵੇ ਉਹਦੇ ਧਰਮ ਅਨੁਸਾਰ ਹੀ ਅਸੀਂ ਸਾਰੀ ਕਿਰਿਆ ਕੋਈ ਕਰਦੇ ਅਸੀਂ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੰਦੇ ਆ ਤੇ ਜਿਹੜੀਆਂ ਅਸੀਂ ਡੈੱਡ ਬੋਡੀਆਂ ਭੇਜੀਆਂ ਨੇ ਅਸੀਂ ਭਾਰਤ ਦੇ ਹਰ ਕੋਨੇ 'ਚ ਭੇਜਦੇ ਆ ਵੀ ਆਰ ਦਾ ਵਰਕ ਫਾਰ ਹੋਲ ਪਾਰਟਸ ਆਫ ਇੰਡੀਆ ਨਾਟ ਓਨਲੀ ਫਾਰ ਪੰਜਾਬ ਇਹ ਇਹਦੇ ਜਿਹੜੇ ਪੈਸੇ ਹੁੰਦੇ ਆ ਫਿਰ ਉਹ ਪਰਿਵਾਰ ਵਾਲੇ ਦਿੰਦੇ ਆ ਫਿਰ ਪਰਿਵਾਰਾਂ ਕੋਲ ਅਸੀਂ ਕਦੀ ਅਜੇ ਤੱਕ 2003 2003 ਤੋਂ ਅਸੀਂ ਇਹ ਸ਼ੁਰੂ ਕੀਤਾ ਸੀ 2005 ਵਿੱਚ ਸਾਡੀ ਜਿਹੜੀ ਐਸੋਸੀਏਸ਼ਨ ਬਣੀ ਹੈ ਅੱਜ ਤੱਕ ਅਸੀਂ ਕਿਸੇ ਪਰਿਵਾਰ ਕੋਲ ਕਦੀ ਕੋਈ ਪੈਸਾ ਨਹੀਂ ਲਿਆ ਚਾਹੇ ਪਰਿਵਾਰ ਅਮੀਰ ਹੋਵੇ ਚਾਹੇ ਗਰੀਬ ਹੋਵੇ ਫਰਾਸ ਦੇ ਜਿਹੜੇ ਗੁਰਦੁਆਰੇ ਨੇ ਉਹ ਦਿਲ ਖੋਲ ਕੇ ਸਾਡੀ ਮਦਦ ਕਰਦੇ ਨੇ ਸਾਥ ਸੰਗਤ ਮਦਦ ਕਰਦੀ ਹੈ ਜਿਹੜੇ ਉੱਥੋਂ ਦੇ ਵਿਛਿੰਦੇ ਨੇ ਜਿਹੜੇ ਭਾਰਤੀ ਨੇ ਉਹ ਵੀ ਸਾਡੀ ਮਦਦ ਜਿਹੜੀ ਪੂਰੀ ਕਰਦੇ ਨੇ ਸਾਨੂੰ ਅਜ ਤੱਕ ਉਹਨਾਂ ਦੀ ਬਦੌਲਤ ਫਰਾਂਸੀ ਸਾਥ ਸੰਘ ਦੀ ਬਦੌਲਤ ਕਦੀ ਪੈਸੇ ਦੀ ਘਾਟ ਜਿਹੜੀ ਕਦੀ ਸਾਨੂੰ ਮਹਿਸੂਸ ਨਹੀਂ ਹੋਈ ਸਰ ਇਨਫੋਰਮੇਸ਼ਨ ਹਮੇਸ਼ਾ ਤੱਕ ਇਹ ਸਾਰੇ ਇਨਫੋਰਮੇਸ਼ਨ ਜਿਵੇਂ ਮੰਨ ਲਓ ਕਿ ਕਿਸੇ ਪਿੰਡ ਦਾ ਕੋਈ ਵੱਡਾ ਮਰਿਆ ਉਹਦੇ ਨਾਲ ਦੇ ਪਿੰਡ ਵਾਲੇ ਮੁੰਡੇ ਜਿਹਨੂੰ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਨੇ ਜਾਂ ਇਲਾਕੇ ਦੀ ਜਿਹੜੀ ਪੁਲਿਸ ਵੀ ਕਈ ਵਾਰ ਦੇ ਦਿੰਦੀ ਇਨਫੋਰਮੇਸ਼ਨ ਹੁੰਦੂ ਤੇ ਮੇਰੀ ਐਸੋਸੀਏਸ਼ਨ ਦਾ ਨਾਮ ਜਿਹੜਾ ਰਜਿਸਟਰਡ ਹੈ ਕਈ ਵਾਰ ਮੈਨੂੰ ਪੁਲਿਸ ਦਾ ਵੀ ਫੋਨ ਆ ਜਾਂਦਾ ਪਿੰਡ ਦੇ ਮੁੰਡਿਆਂ ਦਾ ਵੀ ਫੋਨ ਆ ਜਾਂਦਾ ਕਿਸੇ ਰਿਸ਼ਤੇਦਾਰ ਦਾ ਫੋਨ ਆ ਜਾਂਦਾ ਜਾਂ ਕੋਈ ਬੰਦਾ ਪਰਿਵਾਰ ਦਾ ਮੁੰਡਾ ਕੋਈ 3 ਜਾਂ 4 ਦਿਨ ਘਰ ਕਨੈਕਸ਼ਨ ਨਹੀਂ ਕਰਦਾ ਤੇ ਉਹ ਫਿਰ ਪਿੰਡ ਵਾਲੇ ਕੀ ਕਰਦੇ ਆਪਣੇ ਨਾਲ ਦੇ ਹੋਰ ਮੁੰਡੇ ਦਾ ਫੋਨ ਕਰਕੇ ਵੀ ਪਤਾ ਕਰੀ ਵੀ ਤੇਰੇ ਨਾਲ ਦੇ ਮੁੰਡੇ ਦਾ ਤੁਹਾਨੂੰ ਫੋਨ ਨਹੀਂ ਆ ਰਿਹਾ ਕੀ ਗੱਲ ਆ ਫਿਰ ਉਹ ਭਾਵੇਂ ਇਕੱਠੇ ਨਾ ਰਹਿੰਦੇ ਉਹਨੂੰ ਪਤਾ ਕਰਕੇ ਦੱਸ ਦਿੰਦੇ ਆ ਫਿਰ ਉਹ ਮੇਰੇ ਤੱਕ ਜਿਹੜੀ ਖਬਰ ਚੋ ਵੀ ਆਉਂਦੀ ਆ ਹੁਣ ਤੱਕ ਸੰਸਕਾਰਤਾ ਸੀ ਕੋਈ 135 36 ਕੀਤੇ ਨੇ ਤੇ ਗੋਜੀ ਪਰਿਵਾਰਾਂ ਦੇ ਕੁਝ ਪਰਿਵਾਰਾਂ ਦੇ ਜਿਹੜੇ ਜਾਂਦੇ ਨੇ ਉੱਥੇ ਖੁਦ ਉਹ ਖੁਦ ਆਪ ਲੈ ਆਉਂਦੇ ਨੇ ਜਿਹੜੇ ਮੈਂ ਆਪਣੇ ਹੱਥੀ ਹੋਂ ਤੱਕ ਲਿਆਂਦੇ 129 ਪਰਿਵਾਰਾਂ ਦੇ ਫੁੱਲ ਹੋਂ ਤੱਕ ਲੈ ਕੇ ਆਇਆ ਅੱਜ ਪੱਟੀ ਸਾਹਿਬ ਅੱਜ ਮੈਂ 9 ਬੰਦਿਆਂ ਦੇ ਫੁੱਲ ਲੈ ਕੇ ਆਇਆ ਪੱਟੀ ਸਾਹਿਬ ਇੱਕ ਚੀਜ਼ ਹੋਰ ਜਿੱਦਾਂ ਤੁਸੀਂ ਪੈਸੂਵਾਰਤਾ ਦੌਰਾਨ ਜ਼ਿਕਰ ਕੀਤਾ ਕਿ ਜਿਹੜੀ ਕੋਵਿਡ ਸ਼ੀਲ ਸੀਗੀ ਜਿਹੜੀ ਦਵਾਈ ਲਵਾਉਣ ਨਾਲ ਤੁਹਾਨੂੰ ਲੱਗਦਾ ਕਿ ਇਹਨਾਂ ਦੀਆਂ ਮੌਤਾਂ ਹੋਈਆਂ ਸਾਡ ਅਟੈਕ ਹੋਏ ਨੇ ਇਹਦੀ ਜਾਂਚ ਕਰਵਾਉਂਗੇ ਤੁਸੀਂ ਇਹਦੀ ਜਾਂਚ ਜਦੋਂ ਸਾਨੂੰ ਕੋਈ ਪ੍ਰੂਫ ਮਿਲ ਗਿਆ ਜਰੂਰ ਕਰਾਵਾਂਗੇ ਜਿਵੇਂ ਇੱਕ ਉਸ ਕੰਪਨੀ ਤੇ ਕੇਸ ਹੋਇਆ ਜਿੱਦੋਂ ਸਾਡੋ ਕੋਈ ਪ੍ਰੂਫ ਲੱਭ ਗਿਆ ਅਸੀਂ ਵੀ ਜਿਹੜਾ ਆਪਣੇ ਲੀਗਲ ਤੌਰ ਤੇ ਉੱਤੇ ਕੰਪਨੀ ਤੇ ਕੇਸ ਕਰਾਂਗੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर